ਕਦੂਆ ਸੰਗਾ ਕੇ Oh, <laughs> God. ਸ੍ਰੀ ਪਗਉਤੀ ਜੀ ਸਹਾਈ ਵਾਰ ਸ੍ਰੀ ਪਗਉਤੀ ਜੀ ਕੀ ਬਾਦਸ਼ਾਹੀ ਦਸਵੀਂ ਪ੍ਰਥਮ ਪਗਉਤੀ ਸਮਰਗ ਗੁਰੂ ਨਾਨਕ ਲਈ ਤੇ ਆਏ ਫਿਰ ਅੰਗਦ ਗੁਰਦੇ ਅਮਰਦਾਸ ਰਾਮਦਾਸੇ ਹੋਈ ਸਹਾਈ ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਬਿਤੇ ਸਭ ਦੁਖ ਜਾਏ ਤੇਗ ਮਹਾਂਦਰ ਸਿਮਰਿਐ ਘਰ ਨਉ ਨਿਦ ਆਵੇ ਧਾਏ ਸਭ ਥਾਈ ਹੋਇ ਸੁਹਾਵੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੈ ਵਿਚਾਰੂ ਦਸਵੇਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਟ ਦਰਸ਼ਨ ਜੀਦਾਰ ਦਾ ਧਿਆਨ ਕਰਕੇ ਬੋਲੋ ਜੀ ਸੰਜਾ ਪਿਆਰੀਆਂ ਚੋਹਾਂ ਸਹਿਬਾ ਦਿਆਦਿਆਂ ਚਾਲੀਆਂ ਮੁਕਤਿਆਂ ਹੱਟੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜੱਤਿਆ ਵੰਡ ਛਕਿਆ ਦੀਗ ਚਲਾਈ ਤੇਗ ਵਾਹੀ ਦੀਗ ਕੇ ਅਣ ਦੇਠ ਕੀਤਾ ਤੰਨਾ ਪਿਆਰੀਆਂ ਸਚਿਆਰਿਆਂ ਦੀ ਕਮਾਈ ਦਾ ਤੇ ਆਮ ਧਰ ਕੇ ਖਾਲਸਾ ਦੀ ਬੋਲੋ ਜੀ ਨਾ ਸਿੰਘਾ ਸਿੰਘਣੀਆਂ ਨੇ ਧਰਮ ਹਿਤ ਅਸੀਸ ਦਿੱਤੇ ਬੰਦ ਬੰਦ ਕਟਾਏ ਖੋਪੜੀਆਂ ਲੋਹਾਈਆਂ ਚਰਖੜੀਆਂ ਤੇ ਜੜੇ ਆੜਿਆਂ ਨਾਲ ਚੜਾਈ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਸਾ ਨਾਲ ਨਿਭਾਈ ਤਨਾ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਦੀ ਬੋਲ ਦੀ ਜੀ ਆਗੰਤਾ ਸਰਬੱਤ ਗੁਰਦਵਾਰਿਆਂ ਦਾ ਧਿਆਨ ਧਰ ਗਏ ਬੋਲ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤੇ ਆਵੀ ਚੇਤੇ ਆਵਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬਾ ਕਹਾਂ ਕਹਾਂ ਰਸਿਆ ਰਿਹਾਇ ਤੇ ਦੇਵ ਤੇ ਫਤਿਹ ਬਰਦਕੀ ਬਾਜ ਪੰਚ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਲ ਬੋਲੋ ਜੀ ਸਿੱਖਾਂ ਨੂੰ ਸਿੱਖੀ দান ਕੇਸ দান ਰਹਿਤ দান ਵਿਦੀਕ দান ਵਸਾਹਾ দান ਪਰੋਸਾ দান ਦਾਨਾ ਸਿਰਦਾਨ ਨਾਮਦਾਨ ਸ੍ਰੀ ਅਮਰਤ ਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਮ ਚੌਕੀਆਂ ਝੰਡੇ ਬੁੰਗੇ ਜੁਗੋ ਜੋਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਸਿਕੰਬਾ ਮਨਨੀਵਾ ਮਤ ਉੱਚੀ ਮਤ ਦਾ ਰੱਖਾ ਆਪਵਾਹੀ ਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸੁਹਾਈ ਦਾ ਤਾਰ ਜੀ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿੱਨਾਂ ਤੋਂ ਪੰਥ ਨੂੰ ਵਿਸੋੜਿਆ ਗਿਆ ਤੈਨਾਂ ਦੇ ਸੁੱਲੇ ਦਰਸ਼ਨ دیدار ਸੇਵਾ ਸੁਭਾਵ ਦਾ দান ਖਾਲਸਾ ਜੀ ਨੂੰ ਬਖਸ਼ੋ ਖੇਮ ਮੰਨਿਆਂ ਦੇ ਮਾਨ ਸਤਿਗੁਰੂ ਨਿਤਾਣਿਆਂ ਦੇ ਤਾਨ ਨਿਉਪਿਆ ਦੀ ਓਟ ਸੱਚੇ ਪਿਤਾ ਵਾਹੀ ਗੁਰੂ ਧੰਨ ਧੰਨ ਸਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਹਜੂਰ ਅਰਦਾਸ ਬੇਨਤੀ ਹੈ ਆਪ ਜੀ ਦੇ ਬਾਣੇ ਅੰਦਰ ਚਾਰ ਤਹਿਰ ਰੈਣ ਬਤੀ ਧੋਈ ਆਇਆ ਜਾੜ ਪੈਰ ਦਿਨ ਆਪਣੇ ਬਾਣੇ ਅੰਦਰ ਬਤੀਤ ਕਰਾਉਣਾ ਧੰਨਾ ਧੰਨਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਨਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੀ ਵਿਖੇ ਪਾਵਨ ਦਰਬਾਰ ਦੇ ਅੰਦਰ ਆਗਦੀ ਦੇ ਸੁੰਦਰ ਸੰਗਾਸਣ ਤਿਆਰ ਹਨ ਕਿਰਪਾ ਕਰੋ ਸੰਗਸਣਾਂ ਤੇ ਪ੍ਰਕਾਸ਼ਮਾਨ ਹੋ ਗਰ ਸੰਗਤਾਂ ਨੂੰ ਖੁੱਲੇ ਬਰਸ਼ ਦੇ ਧਾਰ ਪਾਵਨ ਪਵਿੱਤਰ ਉਪਦੇਸ਼ ਬਖਸ਼ ਕੇ ਨਦਰ ਨਦਰ ਨਿਹਾਲ ਕਰੋ ਦਰ ਆਈ ਸੰਗਤੀਆਂ ਹਾਜ਼ਰੀਆਂ ਦਰ ਪਰਵਾਨ ਕਰਨੀਆਂ ਦਰੋਂ ਘਰੋਂ ਸਿੱਖੀ ਸਿਧਬ ਪਰਉਸਾ ਨਾਮਦਾਨ ਬਖਸ਼ਣਾ ਸੋਭ ਭਾਵਨਾਵਾਂ ਪੂਰਨ ਕਰਨੀਆਂ ਯਾਤਰਾ ਸਫਲ ਕਰਨੀ ਪਰਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ੁਣੀ ਆਪ ਜੀ ਕਰੋ ਕਿਰਪਾ ਸੁਖ ਦਾ ਸੁਨ ਅਸਥਾਨਾ ਤੂ ਪ੍ਰਕਾਸ਼ ਅਸਥਾਨਾ ਵੱਲ ਚਾਲੇ ਪਾਉਣ ਦੀ ਆਗਿਆ ਬਖਸ਼ਿਸ਼ ਕਰੋ ਰਸਤੇ ਵਿੱਚ ਆਪ ਅੰਗ ਸੰਗ ਸੁਹਾਈ ਹੋਣਾ ਸਰਬੱਤ ਦੇ ਕਾਰਜ ਰਾਸ ਕਰਨੇ ਸੇਈ ਪਿਆਰੇ ਮੇਲਾ ਜਿੰਨਾ ਮਿਲਿਆ ਤੇਰਾ ਨਾਮ ਜੇਤਿਆਵੇ ਨਾਨਕ ਦਾ ਸ਼ੇਰ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ